ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦਾ ਭਾਰਤ ਤੇ ਮੈਂ ਦਲਜੀਤ ਅਜਨੋਆ। ਦੋਸਤੋ, ਇੰਗਲੈਂਡ ਬੇਸਡ ਕੰਪਨੀ ਸਵਿਸ ਵੱਲੋਂ ਪੰਜਾਬ ਭਰ ਦੇ ਪ੍ਰਵਾਸੀ ਭਾਰਤੀ, ਉਹ ਚਾਹੇ ਕਿਸੇ ਵੀ ਦੇਸ਼ ਦੇ ਵਿੱਚ ਰਹਿੰਦੇ ਆ, ਉਹਨਾਂ ਦੀਆਂ ਬਹੁਤ ਸਾਰੀਆਂ ਮੁਸ਼ਕਲਾਂ ਜਿਵੇਂ ਬੈਂਕਿੰਗ ਨੂੰ ਲੈ ਕੇ, ਪ੍ਰਾਪਰਟੀ ਨੂੰ ਲੈ ਕੇ ਆ, ਉਹ ਬਹੁਤ ਵਾਰ ਉਹਨਾਂ ਨੂੰ ਪਰੇਸ਼ਾਨ ਹੋਣਾ ਪੈਂਦਾ ਹੈ। ਪੰਜਾਬ ਆ ਕੇ ਕਈ ਵਾਰ ਅਦਾਲਤਾਂ ਕਚਹਿਰੀਆਂ ਦੇ ਜਿਹੜੇ ਚੱਕਰ ਲਗਾਉਣੇ ਪੈਂਦੇ ਤੇ ਬਹੁਤ ਵਾਰ ਲੋਕ ਉਹਨਾਂ ਨੂੰ ਜਿਹੜੇ ਕਚਹਿਰੀਆਂ ਦੇ ਰਿਪਰੈਜ਼ੈਂਟੇਟਿਵ ਜਾਂ ਹੋਰ ਜਿਹੜੇ ਆ, ਉਹਨਾਂ ਨੂੰ ਪੈਸੇ ਲੈਣ ਦੇ ਵਿੱਚ ਵੀ ਕਾਫੀ ਖਰਾਬੀ ਕਰਦੇ, ਪਰੇਸ਼ਾਨੀ ਵੀ ਰਹਿੰਦੀ ਆ। ਸੋ ਇਸੇ ਗੱਲ ਨੂੰ ਲੈ ਕੇ ਇੰਗਲੈਂਡ ਬੇਸਡ ਕੰਪਨੀ ਦੇ ਜਿਹੜੇ ਆ, ਉਹਨਾਂ ਨੇ ਇੱਕ ਉਪਰਾਲਾ ਕੀਤਾ ਹੈ ਜਿਹਦੇ ਵਿੱਚ ਉਹਨਾਂ ਨੇ ਇੱਕ ਹੈੱਡ ਆਫਿਸ ਖੋਲ੍ਹਿਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਕਸਬਾ ਮਾਹਿਲਪੁਰ ਵਿਖੇ, ਜਿੱਥੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਆਫਿਸ ਹੋਰ ਵੀ ਨੇ ਤੇ ਜਿਹੜਾ ਉਹਨਾਂ ਦਾ ਮਕਸਦ ਹੈ ਕਿ ਜਿਹੜੇ ਐਨਆਰਆਈ ਪੰਜਾਬ ਦੇ ਵਿੱਚ ਆਉਂਦੇ ਆ, ਉਹਨਾਂ ਨੂੰ ਬੈਂਕਿੰਗ ਦਾ ਜਾਂ ਪ੍ਰਾਪਰਟੀ ਦੀ ਕਿਸੇ ਤਰ੍ਹਾਂ ਦੀ ਦਿੱਕਤ ਹੈ ਤਾਂ ਉਹਦੇ ਲਈ ਉਹਨਾਂ ਨੇ ਆਪਣੇ ਡਾਕਟਰ ਧੀਰਜ ਸ਼ਰਮਾ, ਸੰਜੀਵ ਕੁਮਾਰ ਜੀ ਤੇ ਨਾਲ ਦੀ ਨਾਲ ਐਚਓਡੀ ਦੇ ਹਰਜਿੰਦਰ ਸਿੰਘ ਜੀ ਜਿਹੜੇ ਨਿਯੁਕਤ ਕੀਤੇ ਆ, ਜਿਹੜੇ ਪੂਰੇ ਪੰਜਾਬ ਦੇ ਨੂੰ ਦੇਖਦੇ ਆ। ਤੇ ਜਦੋਂ ਉਹਨਾਂ ਨੂੰ ਕੋਈ ਸੰਪਰਕ ਦਾ ਉਹਨਾਂ ਨੇ ਕਹਿਣਾ, ਉਹਨਾਂ ਨੇ ਹੈਲਪਲਾਈਨ ਜਾਰੀ ਕੀਤੀ ਆ ਜਿਹਦੇ ਵਿੱਚ ਨੰਬਰ 98145/70145 ਜਿਹੜਾ ਹੈਲਪਲਾਈਨ ਨੰਬਰ ਜਾਰੀ ਕੀਤਾ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਜੇ ਕਿਸੇ ਤਰ੍ਹਾਂ ਦੀ ਚਾਹੇ ਬੈਂਕਿੰਗ ਨੂੰ ਲੈ ਕੇ, ਚਾਹੇ ਲੈਂਡਿੰਗ ਨੂੰ ਲੈ ਕੇ, ਪ੍ਰਾਪਰਟੀ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ ਤੇ ਜਿਹੜਾ ਵੀ ਮਾਮਲਾ ਉਹਨਾਂ ਦੇ ਸਹੀ ਡਾਕੂਮੈਂਟ ਜਿਹੜੇ ਦੇ ਕੇ ਉਹ ਕਿਸੇ ਵੀ ਤਰ੍ਹਾਂ ਦੀ ਉਹਨਾਂ ਦੀ ਪੈਰਵਾਈ ਕਰਨਗੇ ਤੇ ਨਾਲ ਦੀ ਨਾਲ ਜਿੱਥੇ ਉਹਨਾਂ ਦੇ ਅਧਿਕਾਰ ਆ ਜਾਂ ਉਹਨਾਂ ਨੂੰ ਇਨਸਾਫ ਵੀ ਦਿਵਾਉਣਗੇ। ਦਾ ਭਾਰਤ ਲਈ ਦਲਜੀਤ ਅਜਨੋਹਾ।